आकाश तो जिसकी कपड़े की दुकान थी उसको जानती हूँ।
रशियन भी है। हम्म, रशियन का है।
मेरे पास ये मोती है, ऐसी है वो
हाँ, वही दिखा रही है, वो दिखा रहा है। हाँ जी, हाँ जी, ठीक है।
आई थी लड़की मेरे पे एक दो दिन बाद आई थी।
या
आपको दिखाया था।
क्या रेट रूट है ना?
रेट तो पता है आपको, दो हज़ार पच्चीस सौ जो लड़कियाँ मांगोगी तो इससे कम में तो कोई जाता नहीं।
पहले रोड कम था।
कम वाली है मेरे पास, बाहर ले जाओ हज़ार रुपये में।
है। हजार रुपये में?
हाँ, एक काम के लिए मैं भेज नहीं सकती हूँ। मेरे पास लड़की बहुत सारी हैं, अब ये कम से कम दो हज़ार की।
ਜ਼ੀਰਕਪੁਰ ਦੇ ਰੰਜਨ ਪਲਾਜ਼ਾ ਵਿੱਚ ਇੱਕ ਸੈਲੂਨ ਵਿੱਚ ਦੇਹ ਵਪਾਰ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਉੱਥੇ ਛਾਪਾ ਮਾਰ ਕੇ ਇਸ ਅਨੈਤਿਕ ਗਤੀਵਿਧੀ ਵਿੱਚ ਸ਼ਾਮਲ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ। ਪੁਲਿਸ ਨੂੰ ਇਸ ਸੈਲੂਨ ਬਾਰੇ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਛਾਪੇਮਾਰੀ ਕੀਤੀ ਗਈ। ਪ੍ਰਸ਼ਾਸਨ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਉੱਥੋਂ ਦੇ ਪ੍ਰਬੰਧਕਾਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਛਾਪੇਮਾਰੀ 'ਚ ਦੇਹ ਵਪਾਰ 'ਚ ਸ਼ਾਮਲ ਔਰਤਾਂ ਤੋਂ ਇਲਾਵਾ ਪੁਲਿਸ ਨੇ ਕੁਝ ਗਾਹਕਾਂ ਨੂੰ ਵੀ ਫੜਿਆ ਹੈ।
ਮੈਟਰ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ, ਇਹਦੇ ਵਿੱਚ ਸਾਡੇ ਇੱਕ ਐਨ ਐਸ ਯੂਨੀਸੈਕਸ ਸਲੂਨ ਦੇ ਆੜ ਦੇ ਵਿੱਚ ਜਿਹੜਾ ਇੱਕ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀਗਾ, ਉਸ 'ਤੇ ਅਸੀਂ ਕੱਲ੍ਹ ਪੁਲਿਸ ਨੇ ਕਾਰਵਾਈ ਕਰਦੇ ਹੋਏ ਉੱਥੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਉੱਥੋਂ ਜਿਹੜੀਆਂ ਦੋ ਕੁੜੀਆਂ ਸੀਗੀਆਂ ਉਹਨਾਂ ਨੂੰ ਰੈਸਕਿਊ ਕੀਤਾ। ਜਿਹੜੇ ਪੰਜ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਉਹਨਾਂ ਦੇ ਵਿੱਚੋਂ ਇੱਕ ਲੇਡੀ ਸੀ ਜਿਹੜੀ ਉਸ ਦੀ ਮਾਲਕਣ ਸੀਗੀ, ਇੱਕ ਮੈਨੇਜਰ ਸੀਗਾ ਅਤੇ ਤਿੰਨ ਉੱਥੇ ਜਿਹੜੇ ਮਤਲਬ ਕਿ ਐਜ਼ ਏ ਪਿੰਪ ਕੰਮ ਕਰ ਰਹੇ ਸੀਗੇ ਬੰਦੇ। ਸੋ ਇਸੇ ਪ੍ਰਾਇਮਰਲੀ ਮੈਂ ਤੁਹਾਨੂੰ ਇਹ ਦੋ ਮੈਟਰਾਂ ਬਾਰੇ ਹੀ ਜਾਣਕਾਰੀ ਦੇਣੀ ਚਾਹੁੰਦਾ ਸੀ।
ਜਿਹੜਾ ਮਾਰਕੁੱਟ ਦਾ ਮਾਮਲਾ, ਕਰਨਲ ਸਾਹਿਬ ਨਾਲ ਮਾਰਕੁੱਟ ਕੀਤੀ ਹੈ, ਉਹ ਕੋਈ ਰੰਜਿਸ਼ ਸੀ ਜਾਂ ਕੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਨਹੀਂ ਜੀ, ਜਿਹੜੇ ਕਰਨਲ ਸਾਹਿਬ ਸੀਗੇ ਉਹ ਆਪਣਾ ਇੱਥੋਂ ਨਾਭਾ ਸਾਹਿਬ ਦੇ ਕੋਲ ਬੈਕ ਸਾਈਡ 'ਤੇ ਉਹ ਜਾ ਰਹੇ ਸੀਗੇ ਆਪਣੀ ਗੱਡੀ 'ਤੇ, ਉਹਨਾਂ ਦੇ ਸਾਈਡ ਨੂੰ ਲੈ ਕੇ ਕਿਸੇ ਨਾਲ ਬੋਲ ਬੋਲਚਾਲ ਹੋ ਗਈ, ਬਟ ਉਹ ਮੁੰਡਿਆਂ ਨੇ ਜ਼ਿਆਦਾ ਹੀ ਐਗਰੈਸ਼ਨ ਦਿਖਾਉਂਦੇ ਹੋਏ ਜਿਹੜੇ ਰਿਟਾਇਰਡ ਕਰਨਲ ਸਾਹਿਬ ਸੀਗੇ ਉਹਨਾਂ ਨੂੰ ਕਾਫੀ ਕੁੱਟਮਾਰ ਕੀਤੀ ਉਹਨਾਂ ਨੇ। ਕੋਈ ਪੁਰਾਣੀ ਰੰਜਿਸ਼ ਨਹੀਂ ਸੀਗੀ।
ਸਰ, ਜਿਹੜਾ ਵਿਜੇ ਸਿੰਘ ਫੜਿਆ
ਜਿਸ ਨੇ ਗ੍ਰਿਫਤਾਰ ਹੈ?
ਹਾਂਜੀ ਹਾਂਜੀ, ਤੇ ਤਿੰਨੋਂ ਦੋਸ਼ੀ ਗ੍ਰਿਫਤਾਰ ਨੇ।
ਕੀ ਬੈਕਗ੍ਰਾਉਂਡ?
ਕਾਰੋਬਾਰ ਕਰਦੇ ਨੇ, ਇੱਕ ਮੁੰਡਾ ਹਜੇ ਤੱਕ ਸਟੱਡੀ ਕਰਦਾ ਜੀ।
ਤੇ ਨਸ਼ੇ ਨੁਸ਼ੇ 'ਚ ਸੀਗੇ ਸਰ ਕੁਝ, ਕਿੱਦਾਂ ਮਾਰਕੀਟ ਹੋਈ ਹੈ?
ਨਹੀਂ, ਨਸ਼ੇ ਸੰਬੰਧੀ ਹਾਲੇ ਤੱਕ ਸਾਡੇ ਕੋਈ ਧਿਆਨ 'ਚ ਨਹੀਂ ਆਇਆ ਜੀ। ਨਹੀਂ, ਨਸ਼ੇ ਵਾਲੇ ਨਹੀਂ ਸੀਗੇ, ਵੈਸੇ ਜਿਵੇਂ ਥੋੜ੍ਹੇ ਅਗਰੈਸਿਵ ਜ਼ਿਆਦਾ ਹੋ ਗਏ।
ਅਸਲਾ ਵਗੈਰਾ ਵੀ ਸੀ ਉਹਨਾਂ ਕੋਲ?
ਨਹੀਂ, ਵੈਪਨ ਕੋਈ ਨਹੀਂ ਰਿਕਵਰ ਹੋਇਆ।
ਕਰਨਲ ਸਾਹਿਬ ਨੂੰ ਕੋਈ ਸੀਰੀਅਸ ਚੋਟ ਤਾਂ?
ਹਾਂਜੀ, ਉਹਦੇ ਉਹਨਾਂ ਦੇ ਮੱਥੇ ਤੇ ਕਾਫੀ ਇੰਜਰੀ ਹੈ ਜੀ, ਸਿਰ ਤੇ। ਤਿੰਨ ਜਿਹੜਾ ਆਪਣਾ ਅਸੀਂ ਉਹਨਾਂ ਦਾ ਜਿਹੜਾ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਛੱਬੀ, ਤਿੰਨ ਸੌ ਇਕਵੰਜਾ ਤੇ ਇੱਕ ਸੌ ਸਤਾਨਵੇਂ, ਜਿਹੜਾ ਆਪਣਾ ਪਹਿਲਾਂ ਤਿੰਨ ਸੌ ਸੱਤ ਹੁੰਦਾ ਸੀ, ਉਹਦੇ ਅੰਡਰ ਇਹ ਐਫ ਆਈ ਆਰ ਦਰਜ ਕੀਤੀ ਹੈ।
देह व्यापार के बारे में बात करें जी, देह व्यापार के और भी मसाज पार्लर सुनने में आते हैं, क्या उन पर भी कार्रवाई होगी?
ਸਰ, ਇਹ ਦੇਹ ਵਪਾਰ ਵਾਲਾ ਧੰਦਾ ਜਿਹੜਾ ਹੈ ਇਸ ਟਾਈਮ ਚੱਲ ਰਿਹਾ ਹੈ?
ਸਾਰੇ ਦੇ ਸਾਰੇ ਦੇ ਜਿੰਨੇ ਵੀ ਪਹਿਲਾਂ ਕਾਰਵਾਈ ਅਸੀਂ ਪਹਿਲਾਂ ਲਗਾਤਾਰ ਹੀ ਕਾਰਵਾਈ ਕਰਦੇ ਆ ਰਹੇ ਹਾਂ ਜੀ। ਹੁਣ ਵੀ ਜੇ ਸਾਡੇ ਕੋਈ ਧਿਆਨ ਚ ਆਉਂਦਾ ਤਾਂ ਅਸੀਂ ਕਾਰਵਾਈ ਕਰਦੇ ਹਾਂ। ਇਹ ਜਿਹੜਾ ਇਹ ਕਾਰਵਾਈ ਕੀਤੀ ਹੈ ਵੀ ਇਸੇ ਦੀ ਹੀ ਜਿਹੜੀ ਲੜੀ ਦੇ ਵਿੱਚ ਹੀ ਅਸੀਂ ਕਾਰਵਾਈ ਕੀਤੀ ਹੈ।
सर, सुनने में आता है कि इनलीगल होटल में भी ऐसे देह व्यापार का कार्य किया जा रहा है। सर, क्या कार्रवाई होगी पुलिस की तरफ से?
ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਜੀ, ਜਦੋਂ ਜਦੋਂ ਸਾਡੇ ਧਿਆਨ ਚ ਆਉਂਦਾ ਅਸੀਂ ਕਾਰਵਾਈ ਕਰਦੇ ਹਾਂ, ਪਰ ਚਾਹੇ ਹੋਟਲ ਦੀ ਆੜ ਦੇ ਵਿੱਚ ਹੋਵੇ, ਚਾਹੇ ਕਿਸੇ ਸਲੂਨ ਦੀ ਆੜ ਦੇ ਵਿੱਚ ਹੋਵੇ, ਚਾਹੇ ਸਪਾ ਦੀ ਆੜ ਦੇ ਵਿੱਚ ਹੋਵੇ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।
सर, रात के समय लड़कियां खड़ी होती है वी I P road से लेकर पटियाला रोड तक, क्या कभी इन पे कोई कार्रवाई होगी सर?
ਬਿਲਕੁਲ ਹੋਊਗੀ ਜੀ ਕਾਰਵਾਈ। ਪਹਿਲਾਂ ਸਾਡੀ ਨਾਈਟ ਦੀ ਥੋੜ੍ਹੀ ਪੈਟਰੋਲਿੰਗ ਦੀ ਥੋੜ੍ਹੀ ਸਾਨੂੰ ਸਮੱਸਿਆ ਆ ਰਹੀ ਸੀ, ਕਿਉਂਕਿ ਸਾਡੇ ਦੋ ਨਾਈਟ ਪੈਟਰੋਲਿੰਗ ਵਹੀਕਲ ਚੱਲ ਰਹੇ ਸੀ, ਉਹਨੂੰ ਅਸੀਂ ਉਹਨਾਂ ਨੂੰ ਵਧਾ ਕੇ ਪੰਜ ਕਰਤਾ। ਅਤੇ ਜਿਹੜਾ ਤੁਸੀਂ ਇੱਕ ਸਟ੍ਰੈਚ ਕਹਿ ਰਹੇ ਹੋ, ਅਸੀਂ ਇਹਦੇ ਲਈ ਅਸੀਂ ਇੱਕ ਡੈਡੀਕੇਟਿਡ ਪੀ ਸੀ ਆਰ ਅਪੁਆਇੰਟ ਕਰਤੀ ਹੈ। ਜਦੋਂ ਜਦੋਂ ਵੀ ਸਾਡੇ ਧਿਆਨ 'ਚ ਆਊਗਾ, ਸੌ ਪਰਸੈਂਟ ਕਾਰਵਾਈ ਹੋਊਗੀ ਜੀ।
ਸਰ, ਇਹ
ਸਪੀਡ ਲਈ ਤਾਂ ਤੁਹਾਨੂੰ ਮੈਂ ਥੋੜ੍ਹਾ ਦੱਸਣਾ ਚਾਹੁੰਦਾ, ਇਹ ਥੋੜ੍ਹਾ ਹਾਈਵੇ ਤੋਂ ਪਿੱਛੇ ਹਟ ਕੇ ਸੀਗਾ, ਕੱਚੇ ਰਸਤੇ ਸੀ ਜਿੱਥੇ ਉਹਨਾਂ ਦਾ ਹੋਇਆ ਜੀ। ਬਾਕੀ ਹਾਈਵੇ 'ਤੇ ਸਪੀਡ ਨੂੰ ਲੈ ਕੇ ਸਾਡੇ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਨੇ ਲਗਾਤਾਰ ਸਤਰਕ ਨੇ ਅਤੇ ਜਿਹੜੇ ਸਪੀਡ ਮੀਟਰ ਲੱਗੇ ਹੋਏ ਨੇ ਜਗ੍ਹਾ ਜਗ੍ਹਾ 'ਤੇ, ਜਿਹੜਾ ਵੀ ਓਵਰ ਸਪੀਡ 'ਤੇ ਜਾਂਦਾ ਉਹ 'ਤੇ ਕਾਰਵਾਈ ਕੀਤੀ ਜਾਂਦੀ ਹੈ।
ਇੱਕ ਸਰ, ਜਿਹੜੇ ਕੈਮਰੇ ਤੁਸੀਂ ਲਗਾ ਰਹੇ ਹੋ, ਉਹਦਾ ਐਕਸੈਸ ਆਪਣੇ ਕੋਲ ਹੀ ਹੈ ਜਾਂ ਕਿੱਥੇ ਹੈ?
ਨਹੀਂ ਜੀ, ਬਿਲਕੁਲ ਜੀ, ਜਿਹੜਾ ਪੁਲਿਸ ਸਟੇਸ਼ਨ ਹੈ ਸਾਡਾ, ਪੁਲਿਸ ਸਟੇਸ਼ਨ ਦੇ ਵਿੱਚ ਵੀ ਐਕਸੈਸ ਹੈ ਅਤੇ ਆਪਣਾ ਡੀ ਐਸ ਪੀ ਦਫ਼ਤਰ ਵੀ ਐਕਸੈਸ ਹੈ, ਦੋਨਾਂ ਜਗ੍ਹਾ 'ਤੇ ਹੈਗਾ ਜੀ।
ਐਕਟਿਵ ਹੋ ਗਿਆ ਜੀ ਉਹ? ਐਕਟਿਵ ਹੋ ਗਿਆ ਜੀ?
ਐਕਟਿਵ ਹੋ ਗਏ ਜੀ, ਹਾਂਜੀ, ਬਿਲਕੁਲ ਚੱਲ ਰਿਹਾ, ਤੁਹਾਨੂੰ ਦਿਖਾ ਵੀ ਦਿੰਦੇ ਹਾਂ ਅੱਜ।
सर, जीरकपुर थाने के अंदर आते हुए चौकी हो या पुलिस थाना हो, मुलाजिम बहुत कम देखे जाते हैं। अक्सर ये शिकायतें भी मिलती है कि थानों में मुलाजिम कम है। सर, इस पे क्या कार्रवाई चल रही है?
ਨਹੀਂ ਜੀ, ਮੁਲਾਜ਼ਮ ਬਿਲਕੁਲ ਘੱਟ ਨਹੀਂ ਗੇ, ਜਿੰਨੇ ਮੁਲਾਜ਼ਮ ਹੈਗੇ ਨੇ ਸਾਡੇ ਕੋਲ ਸਫੀਸ਼ੀਐਂਟ ਨੇ। ਹਾਂ, ਜੇ ਸਾਡੇ ਵੱਲੋਂ ਪੁਲਿਸ ਵੱਲੋਂ ਤਾਂ ਨਾ ਹੀ ਤਾਂ ਕਦੇ ਇਹ ਮਸਲਾ ਚੱਕਿਆ ਗਿਆ, ਨਾ ਹੀ ਕਦੇ ਐਵੇਂ ਹੋਇਆ ਵੀ ਕਦੇ ਕੋਈ ਮੁਲਾਜ਼ਮ ਘੱਟ ਹੋਣ ਕਰਕੇ ਕੋਈ ਕਿਸੇ ਦੀ ਕੋਈ ਕਾਰਵਾਈ ਹੋਣ ਨੂੰ ਰਹਿ ਗਈ ਹੋਵੇ।
सर, आज।